ਇਹ ਪੁਲ ਤੇ ਹੁਣੇ ਹੋਇਆ, 10-15 ਮਿੰਟ ਪਹਿਲਾਂ ਹੀ ਹੋਇਆ ਵਾ। ਆਪਾਂ ਆ ਰਹੇ ਸੀਗੇ ਤੇ ਅਰਜੁਨ ਸਰ ਅੱਗੇ ਸੀਗੇ, ਮੈਂ ਪਿੱਛੇ ਸੀਗੀ। ਉਹ ਟਰੱਕ ਬੜੀ ਜ਼ੋਰੋਂ ਦੀ ਆ ਰਿਹਾ ਸੀਗਾ ਤੇ ਉਹ ਚਲਾ ਰਹੇ ਸੀਗੇ ਤੇ ਟੱਕਰ ਵੱਜ ਗਈ ਤੇ ਨਾਲ ਹੀ ਨਾਲ ਡਿੱਗ ਕੇ ਐਕਸਪਾਇਰ ਹੋ ਗਏ ਨਾਲ ਦੀ ਨਾਲ ਹੀ। ਇਹ ਥੱਲੇ ਆ ਗਏ ਗੱਡੀ ਦੇ।
ਅੱਛਾ, ਨਹੀਂ, ਇਹ ਮਤਲਬ ਅੱਗੇ ਪਿੱਛੋਂ ਇੱਟ ਮਾਰੀ ਹੈ?
ਨਹੀਂ, ਇੱਟ ਨਹੀਂ ਮਾਰੀ, ਇਹ ਚਲਾ ਰਹੇ ਸੀਗੇ, ਨਾਲ ਵੱਡਾ ਜਿਹਾ ਟਰੱਕ ਸੀਗਾ, ਉਹਨੇ ਤੇਜ਼ ਚਲਾ ਰਹੇ ਸੀ, ਉਹਨੇ ਟੱਕਰ ਮਾਰਤੀ, ਉਹ ਨਾਲ ਹੀ ਨਾਲ ਡਿੱਗ ਗਿਆ।
ਤੇ ਉਮਰ ਕਿੰਨੀ ਕੁ ਹੈ ਵਿਅਕਤੀ ਦੀ?
ਉਮਰ 32 ਕੁ ਸਾਲ ਹੋਏਗੀ।
ਇਹ ਮੁੜਨ ਲੱਗੇ ਸੀ ਇੱਥੋਂ, ਕੱਟ ਤੋਂ ਉਤਰਨ ਲੱਗੇ ਸੀ?
ਨਹੀਂ, ਪਹਿਲਾਂ ਤਾਂ ਆਈ ਨਹੀਂ ਸੀਗੇ, ਉੱਥੋਂ ਹੀ ਟੱਕਰ ਹੋ ਗਈ।
ਅੱਛਾ, ਤੇ ਕਿੱਥੇ ਦੇ ਰਹਿਣ ਵਾਲੇ ਨੇ?
ਆ ਇੱਥੇ ਹੀ ਸਲੇਮ ਟਾਬਰੀ ਰਹਿੰਦੇ ਆ ਮੇਰੇ ਖਿਆਲ, ਮੈਨੂੰ ਪੱਕਾ ਐਡਰੈਸ ਨਹੀਂ ਪਤਾ ਹੈਗਾ।
ਤੁਸੀਂ ਨਾਲ ਸੀਗੇ ਇਹਨਾਂ ਦੇ?
ਮੈਂ ਨਾਲ ਸੀਗੀ, ਬਟ ਮੈਂ ਆਪਣੀ ਐਕਟਿਵਾ ਤੇ ਸੀਗੀ। ਇਹਨੂੰ ਅਰਜੁਨ ਨੂੰ ਕੋਈ ਸਮਾਨ ਲੈਣ ਜਾਣਾ ਸੀਗਾ, ਬਾਈਕ ਸਰਵਿਸ ਕਰਵਾਉਣੀ ਸੀਗੀ ਤੇ ਕਹਿੰਦਾ ਮੈਂ ਸਮਰਾਲਾ ਚੌਕ ਜਾਣਾ ਆ, ਤੇ ਇਹ ਵੀ ਨਾਲ ਹੀ ਆ ਰਿਹਾ ਸੀਗਾ। ਇਹ ਮੈਨੂੰ ਇੱਥੇ ਮਿਲ ਗਿਆ ਸੀਗਾ ਰਾਹ ਵਿੱਚ ਹੀ।
ਠੀਕ ਹੈ, ਕੰਮ ਕੀ ਕਰਦੇ ਨੇ ਇਹ?
ਇਹ ਕੰਪਨੀ 'ਚ ਆ, ਟਾਟਾ ਕੰਪਨੀ 'ਚ ਕੰਮ ਕਰਦਾ ਹੈ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਆਪਣੇ ਘਰੋਂ ਆ ਰਿਹਾ ਸੀਗਾ ਤੇ ਇਹ ਬਾਈਕ ਠੀਕ ਕਰਵਾਉਣੀ ਸੀਗੀ ਤੇ ਇਹਨੇ ਕੋਈ ਸਮਾਨ ਲੈਣਾ ਸੀਗਾ ਸਮਰਾਲਾ ਚੌਕ ਜਾ ਕੇ, ਤੇ ਮੈਨੂੰ ਇੱਥੇ ਰਾਹ 'ਚ ਮਿਲ ਗਿਆ।
ਤੇ ਪਰਿਵਾਰ ਨੂੰ ਇਤਲਾਹ ਦੇ ਦਿੱਤੀ ਵੀ?
ਮੇਰੇ ਕੋਲ ਨੰਬਰ ਨਹੀਂ ਹੈਗਾ ਪਰਿਵਾਰ ਦਾ, ਨੰਬਰ ਨਹੀਂ ਹੈਗਾ। ਫੋਨ 'ਚ ਹੈਗਾ ਤਾਂ ਫੋਨ ਖਰਾਬ ਹੋ ਗਿਆ ਆ। ਮੈਂ ਦੋਸਤ ਨੂੰ ਫੋਨ ਕੀਤਾ ਆ ਇਹਦੇ, ਉਹਦਾ ਨੰਬਰ ਸੀਗਾ।
ਕਿਤੇ ਪੁਲਿਸ ਪਹੁੰਚੀ?
ਹਾਂਜੀ ਹਾਂਜੀ, ਪਹੁੰਚ ਗਈ, ਇੱਥੇ ਖੜੀ ਹੈ। ਹਾਂਜੀ।
ਹੋ ਗਏ ਇਹਨੂੰ 20 ਕੁ ਮਿੰਟ ਜੀ, 15-20 ਮਿੰਟ ਹੋ ਗਏ ਇਹਨੂੰ ਹੋਏ ਨੂੰ।
ਜਿਹੜਾ ਵਿਅਕਤੀ ਸੀਗਾ, ਕਿੰਨੀ ਕੁ ਉਮਰ ਸੀਗੀ ਉਹ?
ਤੇ ਹੁਣ 32 ਸਾਲ, 35 ਸਾਲ ਦਾ ਹੋਊਗਾ।
ਕਿਵੇਂ ਹੋਇਆ ਐਕਸੀਡੈਂਟ, ਪਤਾ ਲੱਗਿਆ ਜੀ?
ਭਾਜੀ, ਟਰੱਕ ਵੀ ਆ ਰਿਹਾ ਸੀ, ਇਹ ਵੀ ਸਪੀਡ 'ਚ ਸੀ, ਟਰੱਕ ਵਾਲਾ ਵੀ ਸਪੀਡ 'ਚ ਸੀ। ਤਾਂ ਅਸੀਂ ਰੌਂਗ ਸਾਈਡ ਤੇ ਚਲਾਨ ਵੀ ਇੱਥੇ ਖੜੇ ਕਰ ਰਹੇ ਸੀ ਉੱਦਾਂ। ਦੇਖਿਆ ਸਾਡੇ ਸਾਹਮਣੇ ਹੋਇਆ, ਪਰ ਚੁੱਕਿਆ ਨੂੰ ਉਸ ਵੇਲੇ ਉਹ ਛੋਟੀ ਬੱਚੀ ਨਾਲ ਸੀ, ਉਹ ਬੁੜ ਕੇ ਸਾਈਡ ਤੇ ਡਿੱਗ ਪਈ ਆ। ਟਰੱਕ ਵਾਲੇ ਨੇ ਭਜਾ ਲਿਆ ਸੀ, ਉਹ ਮਗਰ ਮੇਰੀ ਟੀਮ ਨੇ ਫੜ ਕੇ ਜਾ ਕੇ ਡਿਵੀਜ਼ਨ ਨੰਬਰ 7 ਹਵਾਲੇ ਕਰਤਾ ਤੇ ਅਸੀਂ ਟ੍ਰੈਫਿਕ ਕੰਟਰੋਲ ਕਰਦੇ ਰਹੇ। ਹੁਣ ਸਾਡੀ ਫੋਰਸ ਆਈ ਹੈ ਤੇ ਇਹਨੂੰ ਲੈ ਕੇ ਗਏ।
ਲੱਗਦਾ ਨਹੀਂ ਵੀ ਜੇ ਹੈਲਮਟ ਪਾਇਆ ਹੁੰਦਾ ਬਚਾਅ ਹੋ ਜਾਂਦਾ, ਹੈਲਮਟ ਨਹੀਂ ਪਾਇਆ ਹੋਇਆ।
ਭਾਜੀ, ਹੈਲਮਟ ਵੀ ਨਹੀਂ ਪਾਇਆ, ਪਲੱਸ ਇਹਦਾ ਟਾਇਰ ਹੀ ਉੱਪਰ ਦੀ ਲੰਘ ਗਿਆ ਉਹ ਡਿੱਗ ਕੇ ਉਹਦੇ।
ਟਾਇਰ ਉੱਪਰੋਂ ਨਿਕਲ ਗਿਆ?
ਹਾਂਜੀ।
ਹੋ ਸਕਦਾ ਸੀ ਵੀ ਜੇ ਹੈਲਮਟ ਪਾਇਆ ਹੁੰਦਾ ਸ਼ਾਇਦ ਬਚਾਅ।
ਬਿਲਕੁਲ ਹੁੰਦਾ ਜੀ, 100%। ਮੂੰਹ ਤਾਂ ਉਹਦਾ ਫਟ ਗਿਆ, ਮੂੰਹ ਦੇ ਉੱਪਰ ਦੀ ਟਾਇਰ ਟਰੱਕ ਨਿਕਲਿਆ।
ਅਵਤਾਰ ਸਿੰਘ ਜੀ, ਇੰਨੇ ਇਹਨਾਂ ਨਾਕੇ ਲੱਗੇ ਹੋਣ ਦੇ ਬਾਵਜੂਦ ਵੀ ਇਹ ਅੰਨ੍ਹੇਵਾਹ ਟ੍ਰੈਫਿਕ ਜਿਹੜਾ ਚੱਲ ਰਿਹਾ ਹੈ, ਵਜ੍ਹਾ ਨਾਲ ਇਹ ਜਾਨਾਂ ਜਾ ਰਹੀਆਂ, ਇਹਨਾਂ ਦੀ ਰੋਕਥਾਮ
ਹਾਂਜੀ। ਦੇਖੋ ਜੀ, ਮੈਂ ਇੱਕ ਛੋਟਾ ਜਿਹਾ ਰੈਂਕ, ਮੈਂ ਅਪੀਲ ਕਰਾਂਗਾ ਸਾਰਿਆਂ ਨੂੰ, ਆਪਣੇ ਭੈਣਾਂ ਤੇ ਭਰਾਵਾਂ ਨੂੰ, ਜਿੰਨੇ ਮੇਰੇ ਭਰਾ ਦੇਖ ਰਹੇ ਦਰਸ਼ਕ ਤੁਹਾਡੇ ਰਾਹੀਂ, ਵੀ ਬਿਲਕੁਲ ਆਪਣੀ ਸਪੀਡ ਜਿਹੜੀ ਆ ਉਹ ਨਾਰਮਲ ਰੱਖੋ। ਮੋਟਰਸਾਈਕਲ ਵਾਲਾ ਆਪਣੇ ਖੱਬੇ ਹੱਥ ਹੀ ਚੱਲੇ, ਕਦੀ ਓਵਰਟੇਕ ਜਿਹੜਾ ਤੀਜੀ ਲਾਈਨ 'ਚ ਜਾ ਕੇ ਨਾ ਕਰੇ। ਫਿਰ ਆਪਾਂ ਟਰੱਕ ਟਰਾਲਿਆਂ ਦੇ ਨੁਕਸ ਕੱਢਦੇ ਆ ਔਰ ਟਰੱਕ ਟਰਾਲਿਆਂ ਵਾਲਿਆਂ ਨੂੰ ਬੇਨਤੀ ਕਰੂੰਗਾ, ਪੁਲ ਦੇ ਉੱਪਰ ਜਿਹੜੀ ਤੁਹਾਡੀ ਸਪੀਡ ਆ ਉਹਦੀ ਲਿਮਟ 'ਚ ਰਹੋ ਪਲੀਜ਼, ਇਹ ਤੋਂ ਉੱਪਰ ਸਪੀਡ ਨਾ ਕਰੋ। ਤੁਸੀਂ ਇੱਕ ਦੂਜੇ ਨੂੰ ਕ੍ਰਾਸਿੰਗ ਨਾ ਮਾਰੋ ਪੁਲ ਦੇ ਉੱਪਰ, ਖਾਸ ਕਰਕੇ ਕਿਸੇ ਨੂੰ ਕ੍ਰਾਸ ਨਾ ਕਰੋ। ਆਪਣੀ ਇਸੇ ਤਰ੍ਹਾਂ ਲਾਈਨ ਦੇ ਵਿੱਚ ਗੱਡੀ ਰੱਖੋ। ਆਹ ਹਾਦਸਾ ਸਾਹਮਣੇ ਹੋਇਆ, ਮੇਰੇ ਤੋਂ ਬਾਈਟ ਨਾ ਲਓ।
ਸਰ, ਅੱਜ ਕੱਲ੍ਹ ਧੁੰਦ ਦਾ ਵੀ ਕਹਿਰ ਜਿਹੜਾ ਥੋੜਾ ਜਿਹਾ
ਨਾ।